ਲਗਾਤਾਰ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸੀਗੀਆਂ ਜੋ ਕਮਲ ਕੁਮਾਰ ਨੇ, ਜਿਹੜੇ ਕਿ ਸਮਾਜ ਸੇਵਕ ਕਹਿਲਾਉਂਦੇ ਨੇ ਅੰਮ੍ਰਿਤਸਰ ਦੇ, ਉਹਨਾਂ ਦੀ ਜਿਹੜੀ ਪਤਨੀ ਨੂੰ ਇੱਕ ਪਾਰਟੀ ਵੱਲੋਂ ਟਿਕਟ ਦਿੱਤੀ ਜਾ ਰਹੀ ਹੈ, ਪਰ ਉਹ ਹੁਣ ਆਜ਼ਾਦ ਚੋਣ ਮੈਦਾਨ ਵਿੱਚ ਨਿੱਤਰ ਆਏ ਨੇ। ਤਾਂ ਗੱਲਬਾਤ ਵੀ ਜ਼ਰੂਰ ਕਰਾਂਗੇ। ਨਤਾਸ਼ਾ ਗਿੱਲ ਜਿਹੜੇ ਨੇ ਉਹ ਆਜ਼ਾਦ ਅ, ਮੈ- ਮੈਦਾਨ ਵਿੱਚ ਉਤਰੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਸਮਰਥਕਾਂ ਦਾ ਹਜੂਮ ਨਾਲ ਹੈ ਉਹਨਾਂ ਦੇ, ਅ, ਕਮਲ ਕੁਮਾਰ ਦੇ ਨਾਲ ਨੇ, ਔਰ ਅੱਜ ਹੁਣ ਜਿਹੜਾ ਕਿ ਉਹਨਾਂ ਨੇ ਆਜ਼ਾਦ ਨੋਮੀਨੇਸ਼ਨ ਜਿਹੜੇ ਫਾਰਮ ਕੀਤੇ ਨੇ। ਲੇਡੀਜ਼ ਨੂੰ ਕੋਈ ਬੁਲਾਓ ਨਾ।
ਆ ਜਾਓ।
ਮੈਮ,
ਮੇਰੀ ਗੱਲ ਸੁਣ, ਇੱਕ ਮਿੰਟ,
ਤੇ ਪਾਰਟੀ ਵੱਲੋਂ ਕਾਗਜ਼ ਭਰਨ ਦੀ ਸਾਰੀਆਂ ਚਰਚਾਵਾਂ ਸੀ, ਪਰ ਅੱਜ ਤੁਸੀਂ ਆਜ਼ਾਦ ਭਰੇ ਕਾਗਜ਼, ਕੀ ਕਾਰਨ ਰਿਹਾ?
ਅਸੀਂ ਆਜ਼ਾਦ ਉਮੀਦਵਾਰ ਹੈਗੇ ਹਾਂ ਜੀ ਮਾਲਾ ਪਿੰਡ ਤੋਂ। ਅਸੀਂ ਮਾਲਾ ਪਿੰਡ ਦੀ ਸੇਵਾ ਅੱਗੇ ਵੀ ਸ਼ੁਰੂ ਤੋਂ ਆਜ਼ਾਦ ਹੀ ਕਰਦੇ ਆਏ ਹਾਂ।
ਮੈਮ, ਕਾਰਨ ਕੀ ਰਹੇ ਨੇ ਪਾਰਟੀ ਵੱਲੋਂ ਟਿਕਟ ਨਹੀਂ ਦਿੱਤੀ ਗਈ?
ਨਹੀਂ ਨਹੀਂ, ਕੋਈ ਕਾਰਨ ਨਹੀਂ ਹੈ, ਕੋਈ ਪਾਰਟੀ ਵੱਲੋਂ ਕੋਈ ਚੱਕਰ ਨਹੀਂ। ਸਾਡੀ ਕੋਈ ਪਾਰਟੀ ਨਹੀਂ ਹੈਗੀ, ਕਿਸੇ ਧੜੇ ਦੇ ਨਹੀਂ ਹੈਗੇ, ਅਸੀਂ ਆਜ਼ਾਦ ਹੈਗੇ ਹਾਂ ਜੀ।
ਵਾਰਡ ਨੰਬਰ ਕਿੰਨੀ ਹੈ ਤੁਹਾਡੀ ਮੈਮ?
ਵਾਰਡ ਨੰਬਰ ਪਚਾਸੀ ਜੀ।
ਕੀ ਵਿਜ਼ਨ ਕੀ ਰਹੇਗਾ ਜੇ ਲੋਕ ਤੁਹਾਨੂੰ ਅ, ਵਿਧਾਨ ਆਪਣਾ ਨਗਰ ਨਿਗਮ ਚ ਪਹੁੰਚਾਉਂਦੇ ਤਾਂ ਕੀ ਵਿਜ਼ਨ ਰਹੇਗਾ ਤੁਹਾਡਾ?
ਵਿਜ਼ਨ ਇਹੀ ਹੈਗਾ ਜੀ, ਜੋ ਸ਼ੁਰੂ ਜੋ ਸੇਵਾ ਅੱਗੇ ਤੋਂ ਵੀ ਕਰਦੇ ਆ ਰਹੇ ਹਾਂ, ਅੱਗੇ ਵੀ ਇੱਦਾਂ ਹੀ ਕਰਾਂਗੇ।
ਸੇਵਾ ਕਰਾਂਗੇ ਲੋਕਾਂ ਦੀ।
ਲੋਕਾਂ ਦੇ ਬਹੁਤ ਕੰਮ ਰੁਕੇ ਨੇ, ਬੜਾ ਪਿਛੜਿਆ ਇਲਾਕਾ ਹੈ ਮਾਲਾ। ਇਸ ਮਾਲਾ ਪਿੰਡ ਦੀ ਸੇਵਾ ਦਾ ਜੋ ਮਨ 'ਚ ਸੋਚਿਆ ਉਹ ਕਰਕੇ ਵਿਖਾਵਾਂਗੇ।
ਕਿਹੜੇ ਕਿਹੜੇ ਕੰਮ ਹੋਣ ਵਾਲੇ ਨੇ, ਕਿਹੜੇ ਕਿਹੜੇ ਕੰਮ?
ਨਾਰਮਲ ਜੋ ਵੀ ਕੰਮ ਹੁੰਦੇ ਨੇ, ਬੱਤੀ ਦਾ ਕੰਮ ਹੈ, ਲੋਕਾਂ ਦੀ ਪੜ੍ਹਾਈਆਂ ਦਾ ਕੰਮ ਹੈ, ਗਲੀਆਂ ਭਰਨ ਵਾਲੀਆਂ ਨੇ, ਪਿੰਡਾਂ ਵਿੱਚ ਨਸ਼ਾ ਬਹੁਤ ਹੈ ਜੀ। ਪੜ੍ਹਾਈ ਦਾ ਮਾਲਾ ਪਿੰਡ ਦਾ ਜਿਹੜਾ ਸਰਕਾਰੀ ਸਕੂਲ ਹੈ, ਇਹਨੂੰ ਪਲੱਸ ਟੂ ਤੱਕ ਕਰਨਾ, ਹੋਰ ਬਹੁਤ ਕੰਮ ਨੇ। ਬੜਾ ਗਰੀਬ ਤਬਕਾ, ਬੜੀ ਉੱਥੇ ਗਰੀਬੀ ਹੈ। ਲੋਕਾਂ ਨੂੰ ਜੋ ਵੀ ਜੋ ਸੁੱਖ ਸੁਵਿਧਾ ਪ੍ਰਵਾਨ ਕਰ ਸਕਾਂਗੇ, ਕਰਾਵਾਂਗੇ।
ਸਤੱਤਰ ਸਾਲ ਹੋ ਗਏ ਨੇ ਆਜ਼ਾਦ ਹੋਇਆਂ ਦੇਸ਼ ਨੂੰ ਪਰ ਹਾਲੇ ਤੱਕ ਗਲੀਆਂ ਨਾਲੇ ਤੱਕ ਨਹੀਂ ਅਸੀਂ ਇਹ ਕੰਮ ਕਰ ਰਹੇ ਹਾਂ ਜੀ।
ਜੀ। ਇਹ ਪਛੜਿਆ ਇਲਾਕਾ ਜੀ, ਦੇਖੋ ਸਰਕਾਰਾਂ ਫੇਲ ਨੇ, ਹੁਣ ਅਸੀਂ ਕੰਮ ਕਰਕੇ ਵਿਖਾਵਾਂਗੇ ਤੁਹਾਨੂੰ।
ਬੜੀਆਂ ਚਰਚਾਵਾਂ ਰਹੀਆਂ ਜੀ ਨਾਮ ਦੀਆਂ ਵੀ ਕਿਤੇ ਨਾ ਕਿਤੇ ਪਾਰਟੀ ਵੱਲੋਂ ਤੁਹਾਨੂੰ ਟਿਕਟ ਮਿਲੇਗੀ, ਪਰ ਤੁਸੀਂ ਅੱਜ ਆਜ਼ਾਦ ਫਾਰਮ ਭਰਿਆ।
ਮੇਰੀ ਪਾਰਟੀ ਦਾ ਗਰੀਬ ਲੋਕ ਆ, ਅੱਜ ਜਿਹੜੇ ਮੇਰੇ ਸਮਰਥਕ ਆ, ਮੇਰੀ ਇਹ ਪਾਰਟੀ ਆ, ਮੇਰੀ ਤਾਂ ਕੋਈ ਪਾਰਟੀ ਨਹੀਂ ਆ। ਮੇਰੀ ਪਾਰਟੀ ਦੇਖੋ, ਜਿੰਨਾ ਭਰਵਾਂ ਹੰਗਾਰਾ ਦੇ ਕੇ ਪਚਾਸੀ ਨੰਬਰ ਦੀ ਵਾਰਡ ਦੇ ਲੋਕਾਂ ਨੇ ਮੈਡਮ ਨੂੰ ਕਿਹਾ ਤੁਸੀਂ ਅੱਗੇ ਲੱਗੋ। ਮੈਡਮ ਨੇ ਕੌਂਸਲਰ ਨਹੀਂ ਬਣਨਾ, ਵਾਰਡ ਨੰਬਰ ਪਚਾਸੀ ਇਕੱਲੇ ਇਕੱਲੀ ਭੈਣ ਨੇ, ਇਕੱਲੇ ਇਕੱਲੇ ਭਰਾ ਨੇ ਕੌਂਸਲਰ ਬਣਨਾ ਜੀ।
ਹੂੰ। ਤੇ ਕੀ ਮੁੱਦੇ ਲੈ ਕੇ ਜਾਓਗੇ ਲੋਕਾਂ ਤਾਈਂ ਜਿਹੜੇ ਕਿ ਲੋਕੀ ਤੁਹਾਨੂੰ ਜਿਤਾ
ਭਾਜੀ, ਉੱਨੀ ਸੌ ਸੰਤਾਲੀ 'ਚ ਦੇਸ਼ ਆਜ਼ਾਦ ਹੋਇਆ ਸੀ, ਅੱਜ ਵੀ ਮਾਲਾ ਪਿੰਡ ਉੱਥੇ ਆ। ਕੋਈ ਜ਼ੀਰੋ ਮਾਈਨਸ ਜ਼ੀਰੋ ਡਿਵੈਲਪਮੈਂਟ ਮਾਲਾ ਪਿੰਡ ਦੀ, ਐਜੂਕੇਸ਼ਨ ਜ਼ੀਰੋ ਬੜਾ ਜ਼ੀਰੋ, ਸਕੂਲ ਦਾ ਬੁਰਾ ਹਾਲ ਆ। ਕਿੰਨੀਆਂ ਸਰਕਾਰਾਂ ਹੀ, ਨਾ ਕਿਸੇ ਨੇ ਕੋਈ ਸਕੂਲ ਦਾ ਕੋਈ ਸੋਚਿਆ, ਨਾ ਕਿਸੇ ਡਿਵੈਲਪਮੈਂਟ ਦਾ ਸੋਚਿਆ। ਮਾਲਾ ਪਿੰਡ ਦਾ ਉਹ ਬੁਰਾ ਹਾਲ ਆ। ਤੁਸੀਂ ਖੁਦ ਜਾਓਗੇ, ਤੁਸੀਂ ਕਹੋ ਯਾਰ ਕਿਆ ਆਪਾਂ ਲੱਗੇ ਜੰਗਲ 'ਚ ਰਹਿੰਦੇ ਆ।
ਤਾਂ ਕਮਲ ਕੁਮਾਰ ਜਿਹੜੇ ਨੇ ਇੱਕ ਸਮਾਜ ਸੇਵਕ ਅਖਵਾਉਂਦੇ ਨੇ ਅੰਮ੍ਰਿਤਸਰ ਤੋਂ, ਉਹਨਾਂ ਦੀ ਵਾਈਫ ਜਿਹੜੀ ਨਤਾਸ਼ਾ ਗਿੱਲ ਹੈ, ਉਹ ਹੁਣ ਆਜ਼ਾਦ ਉਮੀਦਵਾਰ ਦੇ ਤੌਰ ਤੇ ਮੈਦਾਨ ਵਿੱਚ ਨਿਤਰੇ ਨੇ, ਕਿਉਂਕਿ ਪਹਿਲਾਂ ਤਾਂ ਕਿਆਸ ਰਹੀਆਂ ਇਹੀ ਲਗਾਈਆਂ ਜਾ ਰਹੀਆਂ ਸੀ ਵੀ ਕਿਸੇ ਪਾਰਟੀ ਤੋਂ ਉਹਨਾਂ ਨੂੰ ਟਿਕਟ ਮਿਲ ਸਕਦੀ ਹੈ, ਪਰ ਜਦੋਂ ਟਿਕਟ ਦੀ ਹਾਂ ਨਹੀਂ ਹੋਈ ਤਾਂ ਉਹ ਹੁਣ ਆਜ਼ਾਦ ਹੀ ਚੋਣ ਮੈਦਾਨ ਵਿੱਚ ਉਤਰੇ ਨੇ। ਔਰ ਉਹਨਾਂ ਨੇ ਇਹ ਵੀ ਆਖਿਆ ਵੀ ਜੋ ਮਾਹਲਾ ਪਿੰਡ ਦਾ ਉਹਦਾ ਵਿਕਾਸ ਜਿਹੜਾ ਕਿ ਬਿਲਕੁਲ ਨਹੀਂ ਹੋਇਆ, ਬਿਲਕੁਲ ਪਛੜਾ ਪਿੰਡ ਹੈ, ਤੇ ਜੇਕਰ ਲੋਕ ਉਹਨਾਂ ਨੂੰ ਨਗਰ ਨਿਗਮ ਹਾਊਸ ਵਿੱਚ ਭੇਜਦੇ ਨੇ ਤਾਂ ਉਹ ਮਾਹਲਾ ਪਿੰਡ ਦਾ ਸਰਬਪੱਖੀ ਵਿਕਾਸ ਕਰਵਾਉਣਗੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸੀਚਾ, DainikSavera ਟੀਵੀ, ਅੰਮ੍ਰਿਤਸਰ।